ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ ਫਤਿਹ ਟੀਵੀ ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਅਤੇ ਜਾਣੂ ਕਰਾਵਾਂਗੇ ਕਿ ਪੰਜਾਬ ਦੇ ਵਿੱਚ ਪਿਛਲੇ ਚੌਵੀ ਘੰਟਿਆਂ ਦੇ ਵਿੱਚ ਕੀ ਕੁਝ ਵਾਪਰਿਆ। ਪੀ ਡਬਲਿਊ ਡੀ ਪੰਚਕੂਲਾ ਵਿਖੇ ਤਿੰਨ ਸੌ ਪੰਜਾਹ ਸਾਲਾਂ ਸ਼ਤਾਬਦੀ ਨੂੰ ਮਨਾਉਣ ਨੂੰ ਲੈ ਕੇ ਮੀਟਿੰਗ ਰੱਖੀ ਗਈ, ਜਿਸ ਵਿੱਚ ਖਾਸ ਤੌਰ ਤੇ ਹਰਿਆਣਾ ਦੇ ਚੀਫ ਮਿਨਿਸਟਰ ਨਾਇਬ ਸਿੰਘ ਸੈਣੀ ਉੱਥੇ ਮੌਜੂਦ ਸਨ ਅਤੇ ਉਹਨਾਂ ਦੇ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਜਗਦੀਸ਼ ਸਿੰਘ ਝਿੰਡਾ ਜੀ ਵੀ ਉੱਥੇ ਮੌਜੂਦ ਸਨ।
ਕਰਕੇ ਮੇਰਾ ਸੁਝਾਅ ਹੈ, ਤੁਹਾਡੇ ਅੱਗੇ ਬੇਨਤੀ ਵੀ ਕਰਦਾ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਆਪਾਂ ਇੱਕ ਇਹੋ ਜਿਹਾ ਕੰਮ ਕਰਕੇ ਵਿਖਾ ਦਈਏ ਕਿ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਦੇ ਕਾਲ ਦੇ ਵਿੱਚ ਇੱਕ ਇਹੋ ਜਿਹਾ ਸਤੰਭ ਸਾਢੇ ਤਿੰਨ ਸੌ ਫੁੱਟ ਉੱਚਾ ਬਣਿਆ, ਜਿਹਦੇ ਵਿੱਚ ਇੱਕ ਮਿਊਜ਼ੀਅਮ ਦੇ ਤੌਰ ਤੇ ਬੜਾ ਵੱਡਾ ਹੈ। ਉਹ ਇੱਕ ਜਿਸ ਤਰ੍ਹਾਂ ਆਪਾਂ ਧਾਰਮਿਕ ਪਟਾਲਿਕ ਸਥਲਾਂ ਤੇ ਜਾਂਦੇ ਹਾਂ, ਉਹਨੂੰ ਵੇਖਣ ਵਾਸਤੇ ਦੁਨੀਆ ਭਰ ਦੇ ਲੋਕ ਇੱਕ ਵਾਰੀ ਕੁਰੂਕਸ਼ੇਤਰ ਦੇ ਵਿੱਚ, ਕੁਰੂਕਸ਼ੇਤਰ ਧਰਮ ਨਗਰੀ ਚਾਹਣ ਤੇ ਉਹਦੇ ਵੀ ਇੱਕ ਦਰਸ਼ਨ ਜ਼ਰੂਰ ਕਰਨ। ਵਧੀਆ ਪਾਰਕ ਬਣਿਆ ਹੋਵੇ, ਵਿੱਚ ਸਤੰਭ ਹੋਵੇ ਤੇ ਸਾਰਾ ਮਿਊਜ਼ੀਅਮ ਉਹਦੇ ਵਿੱਚ ਦਰਜ ਹੋਵੇ। ਇਹ ਮੇਰੀ ਬੇਨਤੀ ਹੈ ਸਰਕਾਰ। ਮੈਂ ਬੇਨਤੀ ਕਰਦਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਤੁਸੀਂ ਸਾਢੇ ਤਿੰਨ ਲੱਖ ਕਿਹਾ ਹੈ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਮੁੱਖ ਸੇਵਾਦਾਰ ਹੋਣ ਦੇ ਨਾਤੇ ਮੈਨੂੰ ਦਸ ਸਾਲ ਦਿਨ ਹੋ ਗਏ ਨੇ ਜਿਸ ਦਿਨ ਤੁਸੀਂ ਮੈਨੂੰ ਆਦੇਸ਼ ਕੀਤਾ ਹੈ ਕਿ ਝਿੰਡਾ ਸਾਹਿਬ ਆਪਾਂ ਇਹਨਾਂ ਨੂੰ ਕਾਮਯਾਬ ਕਰਨਾ ਹੈ। ਹਰ ਜ਼ਿਲ੍ਹੇ ਵਿੱਚ ਜਾ ਕੇ ਮੈਂ ਅੱਜ ਵੀ ਚਾਰ ਪ੍ਰੋਗਰਾਮ ਅੰਬਾਲੇ 'ਚ ਤੇ ਪੰਜ ਪ੍ਰੋਗਰਾਮ ਯਮੁਨਾ ਨਗਰ 'ਚ ਕਰਕੇ ਆਇਆ ਹਾਂ ਤੇ ਪੱਚੀ ਤਰੀਕ ਦਾ ਜਿਹੜਾ ਸਰਕਾਰ ਵੱਲੋਂ ਇਹ ਦਿਨ ਸ਼ਹੀਦੀ ਦਿਵਸ ਮਨਾਇਆ ਜਾ, ਉਹਦਾ ਪ੍ਰਚਾਰ ਮੈਂ ਸ਼ੁਰੂ ਕਰ ਦਿੱਤਾ ਹੈ। ਭਾਵੇਂ ਮੈਂ ਟੀਵੀ ਰਾਹੀਂ ਕਰਾਂ, ਭਾਵੇਂ ਸੋਸ਼ਲ ਮੀਡੀਆ ਰਾਹੀਂ ਕਰਾਂ, ਮੈਂ ਆਪਣੀ ਤਿਆਰੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਪੂਰੀ ਤਿਆਰੀ ਕਰ ਰਹੀ ਹੈ।
ਇਹ ਹਮ ਸਭ ਕੇ ਲਈ ਗੌਰਵ ਦੀ ਗੱਲ ਵੀ ਹੈ, ਗਰਵ ਦੀ ਗੱਲ ਵੀ ਹੈ। ਗੁਰੂ ਤੇਗ ਬਹਾਦਰ ਜੀ ਦਾ ਪੱਚੀ ਨਵੰਬਰ ਨੂੰ ਉਹਨਾਂ ਦਾ ਸ਼ਹੀਦੀ ਦਿਵਸ ਬੜੇ ਪੱਧਰ ਤੇ ਹਮ ਮਨਾ ਰਹੇ ਨੇ। ਉਹਦੀ ਪੂਰੀ ਯੋਜਨਾ ਵੀ ਹਮ ਸਭ ਦੇ ਅੱਗੇ ਹਮਾਰੇ ਪ੍ਰਬਲੀਨ ਜੀ ਨੇ ਰੱਖੀ ਹੈ ਕਿ ਹਮ ਨੀਚੇ ਗਰਾਊਂਡ ਕੇ ਉੱਪਰ ਜਾ ਕਰ ਕੇ ਹਰ ਵਿਅਕਤੀ ਇਹਦੇ ਨਾਲ ਜੁੜੇ, ਹਰ ਘਰ ਤੇ ਇਹਦੀ ਆਵਾਜ਼ ਜਾਏ। ਚਾਰ ਯਾਤਰਾਏਂ ਸ਼ੁਰੂ ਕੀਤੀ ਨੇ।
ਇੱਕ ਯਾਤਰਾ ਡੱਬਵਾਲੀ ਤੇ ਸ਼ੁਰੂ ਹੋਣੀ, ਦੂਜੀ ਫਰੀਦਾਬਾਦ ਸੇ ਸ਼ੁਰੂ ਹੋਣੀ, ਤੀਜੀ ਲੋਹਗੜ੍ਹ ਸਾਹਿਬ ਸੇ ਸ਼ੁਰੂ ਹੋਗੀ, ਚੌਥੀ ਕਾਲਕਾ ਸੇ ਸ਼ੁਰੂ ਹੋਗੀ। ਉਹਨਾਂ ਦਾ ਜੋ ਅੰਤਿਮ ਪੜਾਵ ਹੈ ਉਹ ਕੁਰੂਕਸ਼ੇਤਰ ਵਿੱਚ ਹੋਗਾ। ਸਰਕਾਰ ਆਪਣੇ ਉਸ ਇਤਿਹਾਸ ਨੂੰ ਆਉਣ ਵਾਲੀ ਪੀੜ੍ਹੀਆਂ ਦੇ ਵਿੱਚ ਉਹ ਪਹੁੰਚੇ, ਉਸ ਇਤਿਹਾਸ ਦੀ ਜਾਣਕਾਰੀ ਆਉਣ ਵਾਲੀ ਪੀੜ੍ਹੀਆਂ ਨੂੰ ਲੱਗੇ, ਸਮੇਂ-ਸਮੇਂ ਤੇ ਉਸ ਇਤਿਹਾਸ ਨੂੰ ਲੋਗੋਂ ਦੇ ਸਾਥ ਮਿਲ ਕਰਕੇ ਆਗੇ ਪੜ੍ਹਾਉਣ ਦਾ ਕੰਮ ਕਰਦੀ ਹੈ।
ਗੁਰਦੁਆਰਾ ਸਾਹਿਬ ਰਾਜਾ ਰਾਮ ਜੀ ਵਿਖੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵਿਦਿਆਰਥੀਆਂ ਤੋਂ ਧਾਰਮਿਕ ਮੁਕਾਬਲੇ ਕਰਵਾਏ ਗਏ ਸਨ ਅਤੇ ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਜਾਣਕਾਰੀ ਵੀ ਸਾਂਝੀ ਕੀਤੀ ਗਈ।
ਅੱਜ ਗੁਰਦੁਆਰਾ ਬਾਬਾ ਰਾਜਾ ਰਾਮ ਸਾਹਿਬ ਪਾਵਨ ਧਰਤੀ ਤੇ ਬੱਚਿਆਂ ਦੇ ਮੁਕਾਬਲੇ ਕਰਾਏ ਗਏ ਧਾਰਮਿਕ, ਜਿਹਦੇ ਵਿੱਚ ਕਵਿਤਾਵਾਂ, ਕਵੀਸ਼ਰੀ, ਦਮਾਲਿਆਂ ਦੇ ਸਜਾਉਣ ਦੀਆਂ, ਗੁਰਬਾਣੀ ਕੰਠ ਔਰ ਦਸਤਾਰਾਂ ਸਜਾਉਣ ਦੇ ਮੁਕਾਬਲੇ ਔਰ ਕਵਿਜ਼ ਮੁਕਾਬਲੇ ਜਿਹੜੇ ਕਰਾਏ ਗਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਦੇਸ਼ਾਂ ਮੁਤਾਬਕ ਅੱਜ ਬਹੁਤ ਵੱਡਾ ਵਿਸ਼ੇਸ਼ ਪ੍ਰਬੰਧ ਜਿਹੜਾ ਹੈ ਇਹ ਕੀਤਾ ਗਿਆ ਗੁਰੂ ਘਰ ਵਿੱਚ, ਜਿਹਦੇ ਵਿੱਚ ਸਾਥ ਬਾਬਾ ਬਲਵਿੰਦਰ ਸਿੰਘ ਜੀ ਇੱਥੇ ਜਿਹੜੇ ਮੁੱਖ ਸੇਵਾਦਾਰ ਹੈ, ਸਾਨੂੰ ਬਹੁਤ ਵੱਡਾ ਦਿੱਤਾ, ਧੰਨਵਾਦ ਕਰਦੇ ਉਹਨਾਂ ਦਾ। ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਪ੍ਰਚਾਰਕਾਂ ਨੇ ਪਿੰਡ-ਪਿੰਡ ਜਾ ਕੇ, ਘਰ-ਘਰ ਜਾ ਕੇ, ਕਥਾਵਾਚਕਾਂ ਨੇ ਔਰ ਕਵੀਸ਼ਰਾਂ ਨੇ ਔਰ ਬਾਕੀ ਵੀ ਥਾਵਾਂ ਤੇ ਜਿੰਨੇ ਵੀ ਪ੍ਰਚਾਰਕ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹਨਾਂ ਨੇ ਪ੍ਰਬੰਧ ਨੂੰ ਸਿਰੇ ਚੜਾਇਆ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਸੰਗਤ ਦਾ, ਇਲਾਕੇ ਦੀ ਸੰਗਤ ਦਾ ਧੰਨਵਾਦ ਕਰਦੇ ਹਾਂ, ਤਾਂ ਕਿ ਆਪਣੇ ਬੱਚਿਆਂ ਨੂੰ ਹਜ਼ਾਰਾਂ ਦੀ ਤਾਦਾਦ ਵਿੱਚ, ਸੈਂਕੜਿਆਂ ਦੀ ਚ ਨਹੀਂ, ਹਜ਼ਾਰਾਂ ਦੀ ਤਾਦਾਦ ਵਿੱਚ ਇਸ ਧਾਰਮਿਕ ਮੁਕਾਬਲਿਆਂ 'ਚ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਨੂੰ ਸਮਰਪਿਤ ਇਸ ਪ੍ਰੋਗਰਾਮ ਵਿੱਚ ਆਪਣੇ ਬੱਚੀਆਂ ਤੇ ਬੱਚੇ ਭੇਜ ਕੇ ਗੁਰੂ ਦੇ ਲੜ ਲਾਉਣ ਦੀ ਜਿਹੜੀ ਗੱਲ ਕੀਤੀ ਹੈ, ਸਾਡੇ ਵਾਸਤੇ ਬੜੀ ਫਖਰ ਦੀ ਗੱਲ ਹੈ। ਅਸੀਂ ਇਹ ਵੀ ਮਹਿਸੂਸ ਕਰਦੇ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਜਿਹੜੇ ਪ੍ਰੋਗਰਾਮ ਉਲੀਕੇ ਗਏ ਨੇ, ਉਹਨੂੰ ਸਿਰੇ ਚਾੜ੍ਹਨ ਵਾਸਤੇ ਅੱਜ ਬਹੁਤ ਵੱਡਾ ਹਿੱਸਾ ਸਾਡੇ ਇਸ ਇਲਾਕੇ ਦੀ ਸੰਗਤ ਨੇ, ਸਕੂਲਾਂ ਦੇ ਬੱਚਿਆਂ ਨੇ, ਇੱਥੋਂ ਦੇ ਇਹਨਾਂ ਦੇ ਪ੍ਰਿੰਸੀਪਲਾਂ ਨੇ, ਇਹਨਾਂ ਦੇ ਅਧਿਆਪਕਾਂ ਨੇ, ਹੋਰ ਸਾਡੇ ਸਮਰਥਕਾਂ ਨੇ ਬਹੁਤ ਵੱਡਾ ਯੋਗਦਾਨ ਦਿੱਤਾ ਹੈ। ਧੰਨਵਾਦ ਕਰਦੇ ਹਾਂ, ਕਿਉਂਕਿ ਇਹੋ ਜਿਹੇ ਪ੍ਰੋਗਰਾਮ ਜੇ ਅਸੀਂ ਮਨਾਉਂਦੇ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾਉਂਦੇ ਆ, ਇੰਡੀਵਿਜੂਅਲੀ ਕੋਈ ਵੀ ਪ੍ਰੋਗਰਾਮ ਜਿਹੜਾ ਕਰਾਉਣਾ ਮੁਸ਼ਕਲ ਹੋ ਜਾਂਦਾ ਹੈ। ਸੋ ਅੱਜ ਲੋੜ ਹੈ ਇਲਾਕੇ ਵਿੱਚ, ਅੱਜ ਲੋੜ ਹੈ ਪੰਜਾਬ ਵਿੱਚ, ਅੱਜ ਲੋੜ ਹੈ ਸੰਗਤ ਨੂੰ, ਜਦੋਂ ਨਸ਼ਿਆਂ ਦਾ ਦੌਰ ਚੱਲ ਰਿਹਾ ਹੋਵੇ, ਉਸ ਨਸ਼ਿਆਂ ਦੇ ਦੌਰ ਤੋਂ ਕੱਢਣ ਵਾਸਤੇ, ਛੋਟੇ ਬੱਚਿਆਂ ਨੂੰ ਗੁਰੂ ਦੇ ਲੜ ਲਾਉਣ ਵਾਸਤੇ ਇਹ ਜਿਹੜਾ ਸਾਡਾ ਯੋਗ ਉਪਰਾਲਾ ਹੈ ਅੱਜ ਸਿਰੇ ਚੜਿਆ। ਫੇਰ ਮੈਂ ਸਾਰਿਆਂ ਦਾ, ਸੰਗਤ ਦਾ ਧੰਨਵਾਦ ਕਰਦਾ, ਇੱਥੋਂ ਦੇ ਪ੍ਰਬੰਧਕਾਂ ਦਾ, ਆਪਣੇ ਪ੍ਰਚਾਰਕਾਂ ਦਾ, ਬਾਬਾ ਬਲਵਿੰਦਰ ਸਿੰਘ ਜੀ ਦਾ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ, ਜਿਸ ਧਰਤੀ ਤੇ ਅਸੀਂ ਅੱਜ ਖੜੇ ਆਂ, ਜਿਸ ਧਰਤੀ ਤੇ ਨਤਮਸਤਕ ਹੋ ਕੇ ਇਹ ਪ੍ਰੋਗਰਾਮ ਜਿਹੜਾ ਲਿਖਿਆ ਸੀ ਤੇ ਜਿਸ ਧਰਤੀ ਤੇ ਅੱਜ ਪ੍ਰੋਗਰਾਮ ਸਿਰੇ ਚੜ੍ਹਨਾ, ਉਸ ਗੁਰੂ ਮਹਾਰਾਜ ਦਾ ਧੰਨਵਾਦ ਕਰਦੇ ਬਾਬਾ ਰਾਜੇ ਰਾਮ ਸਾਹਿਬ ਦਾ, ਜਿਨ੍ਹਾਂ ਨੇ ਸਾਡਾ ਪ੍ਰੋਗਰਾਮ ਬੜੇ ਵੱਡੇ ਲੈਵਲ ਤੇ ਬੜਾ ਅਹਿਮੀਅਤ ਵਾਲਾ ਪ੍ਰੋਗਰਾਮ ਜਿਹੜਾ ਧਾਰਮਿਕ ਪ੍ਰੋਗਰਾਮ ਸਾਡਾ ਜਿਹੜਾ ਸਿਰੇ ਚਾੜਿਆ। ਬਹੁਤ ਬਹੁਤ ਧੰਨਵਾਦ। ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੌਵੇਂ ਪਾਤਸ਼ਾਹ ਤਿੰਨ ਸੌ ਪੰਜਾਹ ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਬੱਚਿਆਂ ਦੇ ਵਿੱਚ ਧਾਰਮਿਕ ਮੁਕਾਬਲੇ ਕਰਾਏ ਗਏ, ਜਿਸ ਨੂੰ ਲੈ ਕੇ ਖੁਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜੀ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਅੱਜ ਆਪਾਂ ਇੱਥੇ ਸਾਰੇ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਜਿਸ ਪਾਤਸ਼ਾਹ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਦੀ ਉਸ ਪ੍ਰਣਾਲੀ ਨੂੰ, ਸਰਬੱਤ ਦੇ ਭਲੇ ਨੂੰ ਤੇ ਜ਼ਬਰ ਨੂੰ ਸਬਰ ਦੇ ਨਾਲ ਉਸ ਪਵਿੱਤਰ ਸਿਧਾਂਤ ਨੂੰ ਪ੍ਰਗਟ ਕੀਤਾ ਨੌਵੀਂ ਜੋਤ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ, ਉਹਨਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ ਨਾਲ ਸਾਡੇ ਮਹਾਨ ਗੁਰੂ ਕੇ ਸਿੱਖ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਅਨੰਨ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ, ਕਲਗੀਆਂ ਵਾਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਤਿੰਨ ਸੌ ਪੰਜਾਹ ਸਾਲਾ ਗੁਰਤਾ ਗੱਦੀ ਦਿਵਸ ਨੂੰ ਇਹ ਅੱਜ ਆਪਾਂ ਸਾਰੇ ਇਸ ਸਮਾਗਮ ਦੇ ਵਿੱਚ ਇਕੱਤਰ ਹੋਏ ਹਾਂ, ਕਿਉਂਕਿ ਗੁਰੂ ਸਾਹਿਬ ਨੇ ਕਿਰਪਾ ਕੀਤੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਸਕੂਲ ਤੇ ਕਾਲਜ ਵੀ ਚਲਾ ਰਹੀ ਆ, ਆਪਣੇ ਤੌਰ ਤੇ ਮੈਡੀਕਲ ਇੰਸਟੀਚਿਊਸ਼ਨ ਵੀ ਚਲਾ ਰਹੀ ਆ, ਪ੍ਰੋਫੈਸ਼ਨਲ ਕਾਲਜ ਵੀ ਚਲਾ ਰਹੀ ਆ, ਯੂਨੀਵਰਸਿਟੀਆਂ ਵੀ ਚਲਾ ਰਹੀ ਆ।
ਪਰ ਸਮੇਂ ਅਨੁਸਾਰ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਅੰਮ੍ਰਿਤਧਾਰੀ ਬੱਚੇ ਆ, ਉਹਨਾਂ ਦੀਆਂ ਸਾਰੀਆਂ ਦੀਆਂ ਸਾਰੀਆਂ ਫੀਸਾਂ ਵੀ ਮਾਫ ਕੀਤੀਆਂ ਜਾਂਦੀਆਂ ਜਿਹੜੇ ਸਾਡੇ ਸਕੂਲਾਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਕੂਲਾਂ ਵਿੱਚ ਪੜ੍ਹਦੇ ਆ। ਉਹਦੇ ਨਾਲ ਦੀ ਨਾਲ ਸਮੇਂ ਅਨੁਸਾਰ ਆ ਜਿੰਨੇ ਸਾਡੇ ਟੀਚਰ ਸਾਹਿਬਾਨ ਪ੍ਰਚਾਰਕ ਆ, ਇਹ ਛੁੱਟੀਆਂ ਦੇ ਵਿੱਚ ਤੇ ਉਚੇਚੇ ਤੌਰ ਤੇ ਧਾਰਮਿਕ ਪ੍ਰੀਖਿਆਵਾਂ ਦੇ ਜਿਹੜੇ ਆ ਉਹ ਟੈਸਟ ਵੀ ਲੈਂਦੇ, ਤੇ ਜਿਹੜੇ ਬੱਚੇ ਉਹਨਾਂ ਚੋਂ ਪਾਸ ਹੁੰਦੇ ਆ ਉਹਨਾਂ ਨੂੰ ਲੱਖਾਂ ਦੇ ਵਿੱਚ ਮਾਲੀ ਸਹਾਇਤਾ ਵੀ ਦਿੱਤੀ ਜਾਂਦੀ ਆ। ਆ ਜਿਹੜਾ ਅੱਜ ਆਪਾਂ ਜੇ ਸਮਾਗਮ 'ਚ ਇਕੱਠੇ ਹੋਏ ਆ, ਮੈਨੂੰ ਦੱਸਿਆ ਸਾਰਿਆਂ ਨੇ ਤੇ ਮੈਨੂੰ ਖੁਸ਼ੀ ਵੀ ਹੋਈ ਕਿ ਇੱਥੇ ਪ੍ਰਾਈਵੇਟ ਸਕੂਲ ਨਹੀਂ ਇਕੱਲੇ ਆਏ, ਸਾਰੇ ਗਵਰਨਮੈਂਟ ਸਕੂਲ ਵੀ ਆਏ। ਇਹ ਮੈਂ ਸਮਝਦਾ ਇੱਕ ਨਿਰਾਲਾ ਤੁਸੀਂ ਐਤਕੀ ਇਹ ਸਮਾਗਮ ਰਚਿਆ, ਨਹੀਂ ਤਾਂ ਗਵਰਨਮੈਂਟ ਸਕੂਲਾਂ ਦੇ ਜਿਹੜੇ ਬੱਚੇ ਉਹ ਘੱਟ ਆਉਂਦੇ ਆ। ਦਸਤਾਰ ਦੇ ਮੁਕਾਬਲੇ ਜਿਹੜੇ ਬੱਚੇ ਫਸਟ, ਸੈਕੰਡ, ਥਰਡ, ਉਹ ਸਾਰੇ ਉਹਨਾਂ ਨੂੰ ਤੁਸੀਂ ਇਨਾਮ ਵੀ ਤਸਲੀਮ ਕਰਨੇ ਆ। ਤੇ ਜਿਹੜੇ ਬੱਚਿਆਂ ਨੇ ਪਾਰਟੀਸਪੇਸ਼ਨ ਕੀਤੀ ਹੈ, ਇਹਨਾਂ ਨੂੰ ਇੱਕ ਮੈਡਲ ਵੀ ਦਿੱਤਾ ਗਿਆ ਤਾਂ ਕਿ ਆਪਣੇ ਘਰ ਦੇ ਵਿੱਚ ਯਾਦ ਵੀ ਕਰਨ ਕਿ ਛੇ ਅਗਸਤ ਉੱਨੀ ਵੀਹ ਸੌ ਪੱਚੀ ਨੂੰ ਅਸੀਂ ਉਸ ਮਹਾਨ ਸਥਾਨ ਰਾਜਾ ਰਾਮ ਜੀ ਦੇ ਸਥਾਨ ਦੇ ਉੱਤੇ ਉੱਥੇ ਪਾਰਟੀਸਪੇਟ ਕੀਤਾ ਸੀ ਧਾਰਮਿਕ ਸਮਾਗਮ ਦੇ ਵਿੱਚ, ਤੇ ਉਹ ਸਮਾਗਮ ਦੀ ਸ਼ਮੂਲੀਅਤ ਇਹ ਮੈਡਲ ਤੁਹਾਨੂੰ ਯਾਦ ਕਰਾਊਗਾ। ਮੈਂ ਉਹਨਾਂ ਬੱਚਿਆਂ ਨੂੰ ਵੀ ਵਧਾਈ ਦਿੰਦਾ।
ਕੁਝ ਦਿਨ ਪਹਿਲਾਂ ਹੀ ਕਕਾਰ ਨੂੰ ਲੈ ਕੇ ਇੱਕ ਮਾਮਲਾ ਸਾਹਮਣੇ ਆਇਆ ਸੀ ਕਿ ਐਗਜ਼ਾਮੀਨੇਸ਼ਨ ਹਾਲ ਦੇ ਵਿੱਚ ਗੁਰਪ੍ਰੀਤ ਕੌਰ ਨਾਮਕ ਵਿਦਿਆਰਥੀ ਨੂੰ ਅੰਦਰ ਨਹੀਂ ਜਾਣ ਦਿੱਤਾ ਸੀ ਕਿਉਂਕਿ ਉਸਨੇ ਕਕਾਰ ਪਾਏ ਹੋਏ ਸੀ, ਜਿਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਇਤਰਾਜ਼ ਜਤਾਇਆ ਗਿਆ ਤੇ ਇਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਗੁਰਪ੍ਰੀਤ ਕੌਰ ਨੂੰ ਸਨਮਾਨਿਤ ਵੀ ਕੀਤਾ ਗਿਆ ਉਹਨਾਂ ਦੀ ਬਹਾਦਰੀ ਨੂੰ ਲੈ ਕੇ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਗੁਰਪ੍ਰੀਤ ਕੌਰ ਨਾਲ ਇਸ ਗੱਲ ਨੂੰ ਲੈ ਕੇ ਗੱਲਬਾਤ ਕੀਤੀ ਗਈ ਤੇ ਆਓ ਜਾਣਦੇ ਹਾਂ ਗੁਰਪ੍ਰੀਤ ਕੌਰ ਵੱਲੋਂ ਕਿਹੜੀ ਜਾਣਕਾਰੀ ਇਸ ਇੰਟਰਵਿਊ ਦੇ ਵਿੱਚ ਸਾਂਝੀ ਕੀਤੀ ਗਈ ਹੈ।
ਰਾਜਸਥਾਨ ਜੁਡੀਸ਼ੀਅਲ ਸਰਵਿਸ ਦੇ ਵਿੱਚ ਜਿਹੜਾ ਐਗਜ਼ਾਮ ਸੀ, ਉਹ ਸਾਡੀ ਬੇਟੀ ਬੀਬੀ ਗੁਰਪ੍ਰੀਤ ਕੌਰ ਉਹ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਗਈ ਸੀ, ਪਰ ਉੱਥੋਂ ਦੇ ਐਡਮਿਨਿਸਟ੍ਰੇਸ਼ਨ ਨੇ ਜਿਹੜੀ ਉੱਥੇ ਲੱਗੀ ਹੋਈ ਸੀ ਸੈਂਟਰ ਤੋਂ ਬਾਹਰ, ਉਹਨਾਂ ਨੇ ਇਸ ਬੱਚੀ ਨੂੰ ਕਿਹਾ ਕਿ ਤੂੰ ਆਪਣੇ ਕਕਾਰ ਉਤਾਰ, ਜਿਨ੍ਹਾਂ ਦੇ ਵਿੱਚ ਸ੍ਰੀ ਸਾਹਿਬ ਉਤਾਰਨੇ ਕਿਹਾ ਗਿਆ।
ਪਰ ਬੇਟੀ ਕਿਉਂਕਿ ਜੇ ਤਾਂ ਹੁੰਦਾ ਕੋਈ ਕਮਜ਼ੋਰ ਬੰਦਾ ਤੇ ਕਕਾਰ ਬਾਹਰ ਵੀ ਰੱਖ ਕੇ ਜਾ ਸਕਦਾ ਇੱਥੇ, ਪਰ ਇਸ ਬੇਟੀ ਨੂੰ ਕਿਉਂਕਿ ਗੁੜ੍ਹਤੀ ਮਿਲੀ ਮਾਤਾ ਪਿਤਾ ਤੋਂ, ਅੰਮ੍ਰਿਤਧਾਰੀ ਤਿਆਰ ਬਰ ਤਿਆਰ ਨਿਤਨੇਮਣ ਆ, ਤੇ ਇਹਨੇ ਉਸ ਗੱਲ ਦਾ ਉਹਨਾਂ ਤੇ ਵਿਰੋਧ ਕੀਤਾ ਕਿ ਮੇਰਾ ਕਨਸਟੀਟਿਊਸ਼ਨਲ ਰਾਈਟ ਆ, ਇਹ ਮੈਂ ਕਿਰਪਾਨ ਪਹਿਨ ਕੇ ਅੰਦਰ ਜਾਊਂਗੀ ਤੇ ਗੁਰੂ ਕੇ ਸਿੱਖ ਨੂੰ ਆਦੇਸ਼ ਵੀ ਆ ਕਿ ਪੰਜ ਕਕਾਰ ਅੰਗ ਸੰਗ ਰਹਿਣੇ ਆ। ਸੋ ਉਹਨਾਂ ਨੇ ਕਿ ਉਹਦੇ ਵਿੱਚ ਅਪੀਅਰ ਨਹੀਂ ਹੋਣ ਦਿੱਤਾ। ਤੇ ਮੈਂ ਸਮਝਦਾ ਕਨਸਟੀਟਿਊਸ਼ਨਲ ਰਾਈਟ ਜਿਹੜਾ ਇਹ ਬੇਟੀ ਦਾ ਸੀ ਉਸ ਐਗਜ਼ਾਮ ਦੇ ਵਿੱਚ ਅਪੀਅਰ ਹੋਣ ਦਾ, ਉਹ ਤੋਂ ਵਾਂਝੀ ਰਹਿ ਗਈ। ਸਮੁੱਚੇ ਸਿੱਖ ਪੰਥ ਨੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਵੱਖ-ਵੱਖ ਜਥੇਬੰਦੀਆਂ ਨੇ ਇਸ ਗੱਲ ਦਾ ਬਹੁਤ ਵੱਡਾ ਇਤਰਾਜ਼ ਕੀਤਾ ਕਿ ਆਜ਼ਾਦ ਭਾਰਤ ਦੇ ਵਿੱਚ ਸਾਨੂੰ ਧਰਮ ਦੀ ਆਜ਼ਾਦੀ ਵੀ ਆ ਤੇ ਸਾਡਾ ਕਨਸਟੀਟਿਊਸ਼ਨਲ ਰਾਈਟ ਵੀ ਆ। ਤੇ ਉਹਦੇ ਉੱਤੇ ਫਿਰ ਰਾਜਸਥਾਨ ਸਰਕਾਰ ਨੇ ਪਿਛਲੇ ਦਿਨੀ ਉਹ ਮੁੜ ਕੇ ਕਿਹਾ ਵੀ ਹੁਣ ਅਗਾਂਹ ਇਨ ਫਿਊਚਰ ਇਦਾਂ ਦੀ ਕੋਈ ਗਲਤੀ ਨਹੀਂ ਹੁੰਦੀ। ਤੇ ਮੈਂ ਉਦਣ ਵੀ ਮੰਗ ਕੀਤੀ ਸੀ ਕਿ ਜਿਹੜਾ ਬੇਟੀ ਦਾ ਅਧਿਕਾਰ ਮਾਰਿਆ ਗਿਆ, ਇਹਨੂੰ ਸਪੈਸ਼ਲ ਤੌਰ ਦੇ ਉੱਤੇ ਮੁੜ ਇੱਕ ਰਾਈਟ ਦਿੱਤਾ ਜਾਵੇ, ਕਿਉਂਕਿ ਇਹਦਾ ਕੋਈ ਕਸੂਰ ਨਹੀਂ ਸੀ। ਇਹ ਗੁਰਸਿੱਖੀ ਧਾਰਨ ਕੀਤੀ ਤੇ ਗੁਰੂ ਕੇ ਸਿੱਖ ਨੂੰ ਸਤਿਗੁਰੂ ਜੀ ਦਾ ਆਦੇਸ਼ ਆ, ਪੰਜਾਂ ਪਿਆਰਿਆਂ ਦਾ ਆਦੇਸ਼ ਹੁੰਦਾ ਕਿ ਕਕਾਰ ਵਿਸਰਨ ਨਹੀਂ ਦੇਣੇ। ਸੋ ਮੈਂ ਉਸ ਸਰਕਾਰ ਨੂੰ ਵੀ ਅੱਜ ਫਿਰ ਦੁਬਾਰਾ ਕਹਿਣਾ ਕਿ ਇਹ ਬੱਚੀ ਦੇ ਦੁਬਾਰਾ ਟੈਸਟ ਲਏ ਜਾਣ ਇਨ ਫਿਊਚਰ। ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਸਾਰੀਆਂ ਸਟੇਟਾਂ ਨੂੰ ਇਹ ਡਾਇਰੈਕਸ਼ਨ ਦੇਣ, ਕਿਉਂਕਿ ਆ ਹੁਣ ਜਿੱਲੇ ਸਾਡੇ ਆਈ ਸੀ ਐਸ ਈ ਦੇ ਐਗਜ਼ਾਮ ਹੋਣੇ ਆ ਜਾਂ ਕਈ ਵਾਰ ਨੀਟ ਦੇ ਟੈਸਟ ਹੁੰਦੇ, ਕੜੇ ਵੀ ਕਈ ਵਾਰੀ ਉੱਥੇ ਆ ਦਿਖਾਏ ਜਾਂਦੇ ਆ। ਸੋ ਮੈਂ ਸਮਝਦਾ ਇਹ ਵਿਤਕਰਾ ਜਿਹੜਾ ਆ ਇਹ ਠੀਕ ਨਹੀਂਗਾ ਤੇ ਖਾਸ ਕਰਕੇ ਸਿੱਖਾਂ ਨਾਲ ਜਿੱਲੇ ਮਹਿਸੂਸ ਹੁੰਦਾ ਕਿ ਆਪਾਂ ਆਜ਼ਾਦ ਭਾਰਤ ਰਹਿੰਦੇ। ਜੇ ਵਿਦੇਸ਼ ਦੀ ਧਰਤੀ ਦੀ ਗੱਲ ਕਰਾਂ, ਬਹੁਤ ਸਾਰੀਆਂ ਵਿਦੇਸ਼ ਦੀਆਂ ਧਰਤੀਆਂ ਤੇ ਉਹਨਾਂ ਨੇ ਕਬੂਲ ਵੀ ਕੀਤੇ ਕਿ ਸਿੱਖ ਦੇ ਕਕਾਰ ਜਿਹੜੇ ਆ ਉਹ ਲੜਾਈਆਂ ਲੜ ਲੜ ਕੇ ਉਹਨੀ ਰਾਈਟ ਲਏ।
ਦੇਖੋ, ਇਹ ਸਿਸਟਮ ਦਾ ਫੇਲੀਅਰ ਹੈ। ਕਾਫੀ ਐਗਜ਼ਾਮਸ 'ਚ ਬੱਚੇ ਬੈਠਦੇ ਨੇ। ਮੈਂ ਇਹ ਨਹੀਂ ਕਵਾਂਗੀ, ਮੈਂ ਹਰਿਆਣਾ ਅਪੀਅਰ ਕੀਤਾ ਸੀਗਾ, ਮੈਂ ਬੈਠੀ ਸੀਗੀ ਉਸ ਐਗਜ਼ਾਮ 'ਚ। ਗਾਈਡਲਾਈਨਸ ਸਾਡੇ ਕੋਲ ਸੈਂਟਰ ਦੀਆਂ ਹੈ, ਪਰ ਕਿਤੇ ਨਾ ਕਿਤੇ ਸਰਕਾਰ, ਕੋਈ ਪਾਰਟਿਕੂਲਰ ਸਟੇਟ ਜਾਂ ਕਹਿ ਲਓ ਕੋਈ ਆਫੀਸਰ ਉਹਨੂੰ ਮੰਨਣਾ ਨਹੀਂ ਚਾਹੁੰਦਾ ਜਾਂ ਜਾਣ ਬੁੱਝ ਕੇ ਕੀਤਾ ਜਾਂਦਾ ਹੈ। ਉਹ ਸਰਕਾਰ ਨੂੰ ਪਤਾ ਹੋਏਗਾ, ਸਿਸਟਮ ਨੂੰ ਪਤਾ ਹੋਏਗਾ।
ਤੁਹਾਡਾ ਇੱਕ ਮੌਕਾ ਖੁੱਸਿਆ, ਹੁਣ ਤੁਸੀਂ ਕੀ ਮੰਗ ਕਰਦੇ ਹੋ? ਤੁਹਾਨੂੰ ਦੁਬਾਰਾ ਮੌਕਾ।
ਮੇਰੇ ਇੱਕ ਮੌਕੇ ਨਾਲ
ਗੁਰਪ੍ਰੀਤ ਜੀ, ਫੇਰ ਐਗਜ਼ਾਮ ਦਓਗੇ? ਕਿਉਂਕਿ ਧਾਮੀ ਸਾਹਿਬ ਨੇ ਵੀ ਕਿਹਾ ਕਿ ਫੇਰ ਐਗਜ਼ਾਮ ਬੱਚੀ ਨੂੰ ਦਿਆ ਜਾ।
ਦੇਖੋ, ਇਹ ਤਾਂ ਹਾਈ ਕੋਰਟ ਅਗਰ ਆਰਡਰ ਕਰਦਾ ਆ ਤਾਂ ਮੈਂ ਜ਼ਰੂਰ ਐਗਜ਼ਾਮ 'ਚ ਬੈਠਾਂਗੀ। ਮੇਰਾ ਚਾਂਸ ਸੀਗਾ, ਮੇਰਾ ਬਣਦਾ ਹੱਕ ਸੀਗਾ। ਅਗਰ ਉਹ ਆਰਡਰ ਕਰਦੇ ਨੇ, ਉਸ ਚੀਜ਼ ਨੂੰ ਇੰਨਾ ਸੀਰੀਅਸ ਲੈਂਦੇ ਨੇ, ਤਾਂ ਜ਼ਰੂਰ ਮੈਂ ਐਗਜ਼ਾਮ ਦਵਾਂਗੀ। ਬਾਕੀ ਮੇਰਾ ਇੱਕ ਮੌਕਾ ਸੀਗਾ, ਚਲੋ ਠੀਕ ਹੈ, ਪਰ ਸ਼ਾਇਦ ਗੁਰੂ ਰਾਮਦਾਸ ਜੀ ਨੇ ਬਹੁਤ ਸਾਰੇ ਬੱਚਿਆਂ ਦੇ ਮੌਕੇ ਬਣਾਉਣੇ ਸੀਗੇ ਉਸ ਇੱਕ ਮੌਕੇ ਦੇ ਥਰੂ, ਤੇ ਉਹ ਬਣੇ ਨੇ। ਮੈਨੂੰ ਉਸ ਚੀਜ਼ ਦੀ ਵੀ ਬਹੁਤ ਵੱਡੀ ਖੁਸ਼ੀ ਹੈ।
ਔਰ ਜੋ ਸਿੱਖ ਜਗਤ ਨੇ ਸਾਥ ਦਿੱਤਾ ਹੈ, ਉਸ ਨੂੰ ਕਿਸ ਤਰ੍ਹਾਂ ਦੇ?
ਮੈਂ ਉਹੀ ਕਹਿ ਰਹੀ ਹਾਂ, ਗੁਰੂ ਰਾਮਦਾਸ ਜੀ ਦੀ ਦਿੱਤੀ ਦਾਤ ਹੈ, ਤੇ ਹਰ ਇੱਕ ਸਿੱਖ ਦਾ ਉਸ ਚੀਜ਼ ਨਾਲ ਭਾਵਨਾ ਨਾਲ ਭਾਵਨਾ ਜੁੜੀ ਹੋਈ ਹੈ।
ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਦੇ ਵੱਲੋਂ ਤਰਨਤਾਰਨ ਤੋਂ ਲਾਈਵ ਸਪੀਚ ਦਿੱਤੀ ਗਈ, ਜਿਸ ਵਿੱਚ ਉਹਨਾਂ ਦੇ ਵੱਲੋਂ ਆਪ ਪਰਿਵਾਰ ਦੇ ਨਵੇਂ ਮੈਂਬਰਾਂ ਨੂੰ ਲੈ ਕੇ ਗੱਲਬਾਤ ਕੀਤੀ ਗਈ। ਆਓ ਸੁਣਦੇ ਹਾਂ ਅਮਨ ਅਰੋੜਾ ਦੇ ਵੱਲੋਂ ਕਿਹੜੀ ਜਾਣਕਾਰੀ ਸਾਂਝੀ ਕੀਤੀ ਗਈ ਤੇ ਇਸ ਸਪੀਚ ਦੇ ਵਿੱਚ ਉਹਨਾਂ ਦੇ ਵੱਲੋਂ ਕੀ ਕਿਹਾ ਗਿਆ।
ਮਜੀਠਾ ਦੇ ਹਲਕਾ ਇੰਚਾਰਜ ਤਲਵੀਰ ਸਿੰਘ ਗਿੱਲ ਜੀ, ਸਾਰੇ ਹੀ ਸਤਿਕਾਰਯੋਗ ਸਾਥੀਓ, ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ, ਸਾਰੀ ਟੀਮ ਦਾ, ਜਿਨ੍ਹਾਂ ਨੇ ਅੱਜ ਦਾ ਇਸ ਪ੍ਰੋਗਰਾਮ ਦਾ ਪ੍ਰਬੰਧਨ ਕੀਤਾ, ਮੇਰੇ ਵੀਰ ਪੰਨੂ ਜੀ, ਪਾਦਰੀ ਜੀ, ਸਾਰਿਆਂ ਦਾ ਹੀ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਇੰਨਾ ਮਾਣ ਪਿਆਰ ਸਤਿਕਾਰ ਇੱਥੇ ਪਹੁੰਚਣ ਤੇ ਦਿੱਤਾ। ਸਾਥੀਓ, ਮੈਂ ਸਮਝਦਾ ਕਿ ਅੱਜ ਤੋਂ ਆਗਾਜ਼ ਹੋ ਗਿਆ ਇਹ ਜ਼ਿਮਨੀ ਚੋਣ ਦਾ। ਜ਼ਿਮਨੀ ਚੋਣ ਚਾਹੇ ਆਪਣੇ ਬਹੁਤ ਹੀ ਸਤਿਕਾਰਯੋਗ ਸਾਡੇ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ ਸਾਹਿਬ ਦਾ ਇੱਕ ਲੰਬੀ ਬਿਮਾਰੀ ਦੇ ਨਾਲ ਜਦੋਜਹਿਦ ਤੋਂ ਬਾਅਦ ਉਹਨਾਂ ਦਾ ਅਕਾਲ ਚਲਾਣਾ ਹੋਇਆ, ਆਪਾਂ ਨੂੰ ਸਾਰਿਆਂ ਨੂੰ ਛੱਡ ਕੇ ਗਏ, ਜੋ ਕਿ ਮੈਂ ਸਮਝਦਾ ਕਿ ਇੱਕ ਦੁਖਦ ਘਟਨਾ ਸੀ, ਪਰ ਉਹ ਜਿਵੇਂ ਕਹਿੰਦੇ ਨੇ ਕਿ ਪ੍ਰਮਾਤਮਾ ਅੱਗੇ ਜ਼ੋਰ ਨਹੀਂ ਚੱਲਦਾ ਕਿਸੇ ਦਾ। ਤੇ ਅੱਜ ਇੱਕ ਬਾਈ ਇਲੈਕਸ਼ਨ ਹੈ ਜਿਹੜੀ ਉਹ ਤਰਨ ਤਾਰਨ ਦੀ ਕਿਸੇ ਵੀ ਸਮੇਂ ਜਿਹੜੀ ਉਹ ਅਨਾਉਂਸ ਹੋ ਸਕਦੀ ਹੈ। ਤੇ ਮੇਰੀ ਤਾਂ ਤੁਹਾਨੂੰ ਹੁਣ ਇੱਕੋ ਬੇਨਤੀ ਕਿ ਇਹ ਜਿਹੜੀ ਇਲੈਕਸ਼ਨ ਹੋਣੀ ਹੈ, ਇਹ ਬਹੁਤ, ਮੈਂ ਸਮਝਦਾ ਕਿ ਇੱਕ ਇੱਕ ਬਹੁਤ ਇੰਪੋਰਟੈਂਟ, ਇੱਕ ਬਹੁਤ ਜ਼ਰੂਰੀ ਇਲੈਕਸ਼ਨ ਹੋਣ ਜਾ ਰਹੀ ਹੈ। ਇਹ ਵਕਾਰ ਦੀ ਲੜਾਈ ਹੋਣ ਜਾ ਰਹੀ ਹੈ ਕਿ ਤਰਨ ਤਾਰਨ ਦੀ ਧਰਤੀ ਕਿਹਨੂੰ ਚੁਣਦੀ ਹੈ। ਇੱਕ ਪਾਸੇ ਉਹ ਲੋਕ ਜਿਨ੍ਹਾਂ ਨੇ ਲੰਬਾ ਸਮਾਂ ਵਾਰੀ ਵੱਟਾ ਕਰਕੇ ਕਦੇ ਕਾਂਗਰਸ, ਕਦੇ ਅਕਾਲੀ ਦਲ, ਕਦੇ ਕਾਂਗਰਸ, ਕਦੇ ਅਕਾਲੀ ਦਲ, ਮਾਝੇ ਦਾ, ਤਰਨ ਤਾਰਨ ਦਾ ਜਿਨ੍ਹਾਂ ਨੇ ਵਿਨਾਸ਼ ਕੀਤਾ, ਤੇ ਇੱਕ ਪਾਸੇ ਉਹ ਪਾਰਟੀ, ਉਹ ਲੋਕ ਜਿਨ੍ਹਾਂ ਨੇ ਸਾਢੇ ਤਿੰਨ ਸਾਲਾਂ ਦੇ ਵਿੱਚ ਬਦਲਾਅ ਲੈ ਕੇ ਆਏ ਔਰ ਦੱਸਿਆ ਕਿ ਜੇ ਨੀਅਤ ਸਾਫ਼ ਹੋਵੇ ਤੇ ਕਿਸ ਤਰੀਕੇ ਦੇ ਨਾਲ ਕੰਮ ਹੈ ਜਿਹੜਾ ਹੋ ਸਕਦਾ ਹੈ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫੇਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।